ਇੱਕ ਬੱਚਾ ਪਹਿਲਾਂ ਹੀ ਰੱਬ ਨੇ ਇਹਨਾਂ ਦਾ ਖੋਹ ਲਿਆ ਤੇ ਦੂਜਾ ਬੱਚਾ ਇਸ ਟਾਈਮ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਪਿਆ। ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦਾ ਬੱਚਾ ਬਚਾ ਦਿਓ। ਇੱਕ ਬੱਚਾ ਇਹ ਗਵਾ ਚੁੱਕੇ। ਭੈਣੇ, ਉਹ ਬੱਚਾ ਕਿਵੇਂ, ਉਹਦੀ ਡੈਥ ਕਿਵੇਂ ਹੋ ਗਈ ਬੱਚੇ ਦੀ ਜੀ?
ਨਹੀਂ, ਅਸੀਂ ਲਈ ਆਉਂਦੇ ਸੀ ਤੇ ਰਾਹ ਵਿੱਚ ਔਖੇ ਔਖੇ ਸਾਹ ਲੈਂਦਾ ਸੀ। ਅਸੀਂ ਦਾਖਲ ਕਰਾਇਆ ਤੇ ਉਹ ਪੂਰਾ ਹੋ ਗਿਆ।
ਵਾਹਿਗੁਰੂ ਵਾਹਿਗੁਰੂ। ਤੇਰੇ ਹੱਥਾਂ 'ਚ ਹੀ ਪੂਰਾ ਹੋਇਆ ਭੈਣੇ ਉਹ ਬੱਚਾ। ਤੇ ਇੱਕ ਹੁਣ ਆਹ ਬੇਟੀ ਜਿਹੜੀ ਹੈ ਵੈਂਟੀਲੇਟਰ ਤੇ ਪਈ। ਬਚਾ ਦਿਓ ਬਾਈ ਜੀ, ਬਚਾ ਦਿਓ। ਇਸ ਭੈਣ ਦੀ ਝੋਲੀ ਇਹਦੀ ਧੀ ਪਾ ਦਿਓ। ਵੇਖੇ ਨਹੀਂ ਜਾਂਦੇ ਪਏ ਭੈਣ ਦੇ ਹਾਲਾਤ ਵੀ ਇੰਨੇ ਮਾੜੇ ਨੇ। ਆ ਵੀਰ ਦੇ ਹਾਲਾਤ ਵੇਖੋ ਤੁਸੀਂ, ਵੀਰ ਰੋ ਰਿਹਾ, ਭੈਣ ਰੋ ਰਹੀ ਆ, ਆਪਦੇ ਬੱਚੇ ਦੇ ਲਈ ਤੁਹਾਡੇ ਅੱਗੇ ਮਿੰਨਤਾਂ ਕਰ ਰਹੇ ਆ ਵੀ ਸਾਡਾ ਬੱਚਾ ਬਚਾ ਦਿਓ, ਸਾਡਾ ਬੱਚਾ ਬਚਾ ਦਿਓ। ਤਾਂ ਤੇ ਅੱਜ ਸਵੇਰ ਦੀ ਬੱਚੇ ਨੂੰ ਦਵਾਈ ਨਹੀਂ ਲੱਗੀ, ਸਵੇਰ ਦੀ ਦਵਾਈ ਨਹੀਂ ਲੱਗੀ ਭੈਣੇ ਬੱਚੇ ਨੂੰ। ਭੈਣੇ, ਬੱਚੇ ਦੇ ਹਾਲਾਤ ਕਿੱਦਾਂ ਦੇ ਨੇ, ਕਿਵੇਂ ਦੀ ਹੈ ਬੱਚੇ ਦੀ ਕੰਡੀਸ਼ਨ, ਕਿਵੇਂ ਧੀ ਦੀ ਬੱਚੇ?
ਕੰਡੀਸ਼ਨ ਤਾਂ ਦੱਸੀ ਜਾਂਦੇ ਕਿ ਮਾੜੀ ਕੰਡੀਸ਼ਨ।
ਬਹੁਤ ਮਾੜੀ। ਵੈਂਟੀਲੇਟਰ ਤੇ ਬੱਚਾ ਪਿਆ ਹੋਵੇ ਤੇ ਦਵਾਈ ਲੈਣ ਨੂੰ ਪੈਸੇ ਨਾ ਹੋਣ, ਬੱਚਾ ਔਖੇ ਔਖੇ ਸਾਹ ਲੈ ਰਿਹਾ ਹੋਵੇ, ਡਾਕਟਰ ਲਿਖ ਲਿਖ ਪਰਚੀਆਂ ਦਿੰਦੇ ਹੋਣ ਕਿ ਜਾਓ ਜਾ ਕੇ ਦਵਾਈ ਲੈ ਕੇ ਆਓ, ਤੇ ਬੇਬਸ ਪਰਿਵਾਰ ਸਾਈਡ ਤੇ ਜਾ ਕੇ ਬਹਿ ਜਾਂਦਾ ਵੀ ਸਾਨੂੰ ਕੋਈ ਆਵਾਜ਼ ਵੀ ਨਾ ਮਾਰੇ ਦਵਾਈ ਵਾਸਤੇ, ਕਿਉਂਕਿ ਸਾਡੇ ਕੋਲੇ ਦਵਾਈ ਲੈਣ ਨੂੰ ਪੈਸੇ ਨਹੀਂ ਹੈਗੇ। ਇਦਾਂ ਹੀ ਹੁੰਦਾ ਪਿਆ ਭੈਣੇ?
ਹਾਂਜੀ।
ਉਹ ਆਵਾਜ਼ ਮਾਰਦੇ ਆ ਕਿ ਕਿੱਥੇ ਆ ਬੱਚੇ ਦੇ ਨਾਲ ਦੇ, ਕਿੱਥੇ ਆ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਸਾਈਡ ਤੇ ਹੋਣਾ ਪੈਂਦਾ। ਉਹਦਾ ਕਾਰਨ ਪਤਾ ਕੀ ਆ? ਵੀ ਇਹਨਾਂ ਕੋਲੇ ਪੈਸੇ ਨਹੀਂ ਹੈਗੇ। ਕੀ ਕੀ ਚੀਜ਼ ਵੇਚੀ ਆ, ਕਿਹੜੀ ਕਿਹੜੀ ਚੀਜ਼ ਵੇਚੀ ਆ ਤੇ ਕਿਹੜੀ ਕਿਹੜੀ ਚੀਜ਼ ਗਹਿਣੇ ਕੀਤੀ ਆ?
ਮੇਰੇ ਕੋਲ ਇੱਕ ਮੁੰਦਰੀ ਹੈਗੀ ਸੀ ਸੋਨੇ ਦੀ।
ਅੱਛਾ ਜੀ।
ਉਹ ਮੈਂ ਵੇਚ ਦਿੱਤੀ।
ਕਿੰਨੇ ਦੀ ਵੇਚੀ ਬਈ ਸੋਨੇ ਦੀ ਮੁੰਦਰੀ?
ਉਹ 15,000 ਦੀ ਵੇਚੀ ਸੀ।
15,000 ਦੀ ਤੁਹਾਡੇ ਕੋਲ ਇੱਕ ਸੋਨੇ ਦੀ ਮੁੰਦਰੀ ਸੀ, ਤੁਸੀਂ ਉਹ ਵੇਚੀ।
ਹਾਂਜੀ।
ਇੱਕ ਮੋਟਰਸਾਈਕਲ ਸੀ, ਉਹ ਗਹਿਣੇ ਕੀਤਾ 20,000 ਦੇ ਵਿੱਚ।
ਹਾਂਜੀ।
35,000 ਹੋ ਗਿਆ। ਇਹ ਸਾਰਾ ਬੱਚੇ ਤੇ ਹੀ ਲੱਗ ਗਿਆ ਜੀ।
ਲੱਗ ਗਿਆ, ਲੱਗ ਗਿਆ। ਉੱਦਾਂ ਮੇਰੇ ਕੋਲ ਹੈਗਾ 5-7 ਹਜ਼ਾਰ, 10,000 ਹੈਗਾ ਸੀ, ਉਹ ਵੀ ਲੱਗ ਗਿਆ।
ਤਾਂ ਮਤਲਬ ਟੋਟਲ ਤੁਸੀਂ 50,000 ਦੇ ਤਕਰੀਬਨ ਲਾ ਚੁੱਕੇ ਹੋ।
ਹਾਂਜੀ।
ਜਿਹੜਾ ਬੱਚਾ ਤਾਂ ਹੁਣ ਇਹਨਾਂ ਦਾ ਚਲਾ ਹੀ ਗਿਆ, ਉਹ ਵਾਪਸ ਨਹੀਂ ਆ ਸਕਦਾ, ਪਰ ਜਿਹਨੂੰ ਅਸੀਂ ਬਚਾ ਸਕਦੇ ਹਾਂ ਉਹਨੂੰ ਅਸੀਂ ਬਚਾਉਣ ਦੀ ਪੂਰੀ ਕੋਸ਼ਿਸ਼ ਕਰੀ। ਤੁਹਾਡੇ 100, 50, 200 ਦੇ ਨਾਲ ਜੇ ਇਹਨਾਂ ਦਾ ਘਰ ਵਸ ਜੂਗਾ, ਘਰ ਦੇ ਵਿੱਚ ਚਹਿਲ ਪਹਿਲ ਹੋ ਜੂਗੀ, ਤੇ ਮੈਨੂੰ ਲੱਗਦਾ ਵੀ ਉਹ 100, 50 ਲੱਖਾਂ ਵਰਗਾ ਹੈ, ਉਹ ਦਾਨ ਕਰਨੋਂ ਪਿੱਛੇ ਨਾ ਹਟਿਓ। ਸਿਰਫ ਇਸ ਚੀਜ਼ ਦੀ ਇੱਕ ਇਹ ਰੱਬੀ ਰੂਹ ਦੀ ਵੇਟ ਕਰ ਰਹੇ ਆ ਵੀ ਕੋਈ ਰੱਬੀ ਰੂਹ ਆਊਗੀ, ਇਹਨਾਂ ਦੀ ਬੱਚੀ ਬਚਾ ਦੂਗੀ, ਇਹਦੀ ਧੀ ਇਹਦੀ ਝੋਲੀ ਪਾ ਦੂਗੀ। ਇੱਕ ਬੱਚਾ ਪੂਰਾ ਹੋ ਗਿਆ, ਸਵਰਗਵਾਸ ਹੋ ਗਿਆ, ਤੇ ਦੂਜਾ ਬੱਚਾ ਇਸ ਟਾਈਮ ਵੈਂਟੀਲੇਟਰ ਤੇ ਪਿਆ। ਬਾਈ ਜੀ, ਕੋਈ ਖਾਤਾ ਹੈ ਤੁਹਾਡੇ ਕੋਲੇ? ਬੈਂਕ ਦਾ ਖਾਤਾ ਹੈ ਜੀ? ਇਹ ਕਿਹੜੀ ਬੈਂਕ ਦਾ ਖਾਤਾ ਬਾਈ ਜੀ?
SBI ਦਾ ਹੈਗਾ ਜੀ।
ਕੀ ਨਾਮ ਤੇ ਬਾਈ?
ਸਰਵਨ ਦੇ ਨਾਮ ਤੇ।
ਸਰਵਨ ਨਾਮ ਤੁਹਾਡਾ ਹੀ ਹੈ ਜੀ?
ਹਾਂਜੀ।
ਸਨ ਆਫ ਕੀ ਹੈ ਬਾਈ ਜੀ ਤੁਹਾਡਾ?
ਸ਼ੇਰਾ ਜੀ।
ਸ਼ੇਰਾ। ਬਾਈ ਜੀ, ਆਪਦਾ ਪੂਰਾ ਐਡਰੈਸ ਦੱਸ ਦਿਓ, ਪਰਿਵਾਰ ਦਾ, ਘਰ ਦਾ ਪੂਰਾ ਐਡਰੈਸ ਦੱਸ ਦਿਓ।
ਘਰ ਤਾਂ ਪਿੰਡ ਫਿਰੋਜਪੁਰ ਦੇ ਰਹਿਣ ਵਾਲਾ, ਖਾਈ ਰੋਡ ਤੇ ਪਿੰਡ ਲੁੱਥੜ ਹੈਗਾ ਜੀ ਆਪਣਾ।
ਅੱਛਾ ਜੀ।
ਹਾਂਜੀ।
ਉੱਥੋਂ ਦੇ ਤੁਸੀਂ ਰਹਿਣ ਵਾਲੇ ਹੋ।
ਹਾਂਜੀ।
ਕੀ ਕੰਮ ਕਰਦੇ ਹੋ ਬਾਈ ਜੀ ਤੁਸੀਂ?
ਸਰ, ਮੈਂ ਮਜ਼ਦੂਰੀ, ਦਿਹਾੜੀ ਮਜ਼ਦੂਰੀ ਕਰਦਾ ਹੈਗਾ ਜੀ। ਪੈਸੇ ਜੋੜ ਜੋੜ ਕੇ ਮੋਟਰਸਾਈਕਲ ਲਿਆ ਸੀਗਾ ਜੀ।
ਵੀ ਜੋੜ ਜੋੜ ਕੇ ਦਿਹਾੜੀਆਂ ਕਰ ਕਰਕੇ ਕਿਸ਼ਤਾਂ ਤੇ ਕਢਵਾਇਆ ਹੋਣਾ ਬਾਈ?
ਹਾਂਜੀ, ਕਿਸ਼ਤਾਂ ਤੇ।
ਕਿਸ਼ਤਾਂ ਤੇ ਮੋਟਰਸਾਈਕਲ ਕਢਾਇਆ ਸੀਗਾ ਤੇ ਇੱਕੋ ਹੀ ਵਹੀਕਲ ਸੀਗਾ ਤੇ ਉਹ ਜਾਨ ਨਿਕਲ ਗਈ ਹੋਣੀ ਇੱਕ ਵਾਰੀ ਤਾਂ ਵੀ ਇੰਨੇ ਚਾਅ ਨਾਲ ਮੋਟਰਸਾਈਕਲ ਖਰੀਦਿਆ ਤੇ ਅੱਜ ਵੇਚਣਾ ਪੈ ਰਿਹਾ ਮਜਬੂਰ ਬੱਚੇ ਦੇ ਲਈ ਇਹ।
ਕੋਈ ਬੱਚੇ ਦੇ, ਬੱਚਾ ਬਚ ਜੇ ਮੇਰਾ, ਗੁੜੀਆ ਬਚ ਜੇ ਬਸ।
ਵੀ ਹੋਰ ਕੁਛ ਨਹੀਂ ਚਾਹੀਦਾ, ਬੱਚੀ
ਕੁਛ ਨਹੀਂ ਚਾਹੀਦਾ।
ਬੱਚਾ ਬਚ।
ਮੈਂ ਵੇਖੀ ਸੀਗੀ ਬੇਟੀ ਦੀਕਸ਼ਾ ਨਾ, ਦੀਕਸ਼ਾ?
ਹਾਂਜੀ।
ਤੇ ਮੈਂ ਦੇਖੀ ਸੀ ਬੱਚੀ, ਬਹੁਤ ਸੋਹਣੀ ਬੱਚੀ, ਫੁੱਲਾਂ ਵਰਗੀ ਬੱਚੀ ਹੈ। ਜਦੋਂ ਭੈਣੇ ਔਖੇ ਔਖੇ ਸਾਹ ਲੈਂਦੀ ਤੇ ਬੜਾ ਦਿਲ ਨੂੰ ਕੁਛ ਹੁੰਦਾ ਹੋਣਾ ਵੀ ਕਿੱਦਾਂ ਦਾ ਮਾਹੌਲ ਬਣ ਗਿਆ। ਸੋਚਿਆ ਸੀ ਕਦੇ ਵੀ ਇਹ ਦਿਨ ਵੀ ਆਉਣਗੇ ਬਈ?
ਕਦੇ ਨਹੀਂ ਸੋਚਿਆ ਜੀ।
ਦੁੱਖ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਤੇ ਬੰਦਾ ਕਦੇ ਨਹੀਂ ਸੋਚਦਾ ਵੀ ਉਹ ਇੰਨਾ ਜ਼ਿਆਦਾ ਦੁਖੀ ਹੋ ਜਾਊਗਾ, ਇੰਨਾ ਜ਼ਿਆਦਾ ਮਜਬੂਰ ਹੋ ਜਾਊਗਾ ਕਿ ਉਹਦੇ ਜਿਹੜੇ ਹਾਲਾਤ ਆ ਉਹ ਬਦ ਤੋਂ ਬੱਤਰ ਹੋ ਜਾਣਗੇ। ਇਸ ਨੂੰ ਫਰੀਦਕੋਟ ਮੈਡੀਕਲ ਦੇ ਵਿੱਚ ਬੱਚਿਆਂ ਵਾਲੀ ਵਾਰਡ 'ਚ ਪਿਆ ਹੋਇਆ ਬੱਚਾ, ICU 'ਚ ਬੱਚਾ ਪਿਆ ਹੋਇਆ। ਤੁਸੀਂ ਫਰੀਦਕੋਟ ਮੈਡੀਕਲ ਆ ਕੇ ਇਹਨਾਂ ਦੀ ਸੇਵਾ ਨਿਭਾ ਸਕਦੇ ਹੋ। ਆਨਲਾਈਨ ਤੁਸੀਂ ਇਹਨਾਂ ਦੇ ਖਾਤੇ ਦੇ ਵਿੱਚ ਸੇਵਾ ਪਾ ਸਕਦੇ ਹੋ ਵੀ ਇਹ ਦਵਾਈ ਲੈ ਲੇ, ਇਹ ਸਿਰਫ ਆਪਦਾ ਇਲਾਜ ਕਰਵਾ ਲੈਣ ਤੇ ਇਹਨਾਂ ਦਾ ਬੱਚਾ ਠੀਕ ਹੋ ਕੇ ਘਰੇ ਜਾਵੇ। ਤੇ ਮੇਰੀ ਵੀ ਇਹ ਅਰਦਾਸ ਬੇਨਤੀ ਆ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਇਹਨਾਂ ਦੇ ਬੱਚਿਆਂ ਤੇ ਨਿਗਾਹ ਕਰਨਾ। ਇੱਕ ਬੱਚਾ ਤਾਂ ਤੁਸੀਂ ਲੈ ਗਏ ਹੋ ਆਪਦੇ ਕੋਲੇ ਤੇ ਦੂਜੇ ਬੱਚੇ ਨੂੰ ਬਚਾਉਣ ਦੇ ਵਿੱਚ ਸੰਗਤ ਯੋਗਦਾਨ ਕਰੇ ਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰੇ ਕਿ ਵਾਹਿਗੁਰੂ ਇਹਨਾਂ ਦੀ ਬੱਚੇ ਨੂੰ ਇਹਨਾਂ ਦੀ ਝੋਲੀ ਦੇ ਵਿੱਚ ਪਾ ਦੇ। ਭੈਣੇ, ਤੁਸੀਂ ਆਪਦੇ ਵੱਲੋਂ ਕੋਈ ਬੇਨਤੀ ਲੋਕਾਂ ਨੂੰ ਕਰਨੀ ਚਾਹੁੰਦੇ ਹੋ ਵੀ ਆਪਦੇ ਵੱਲੋਂ ਤੁਸੀਂ?
ਅਸੀਂ ਤੇ ਇਹੀ ਕਹਿੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ।
ਵੀ ਮਦਦ ਕੀਤੀ ਜਾਵੇ ਤੁਹਾਡੀ। ਸਿਰਫ ਬੱਚੇ ਨੂੰ ਦਵਾਈਆਂ ਦਵਾ ਦਿਓ ਜੀ। ਉਹ ਮਾਂ ਦਾ ਹਾਲ ਸੁਣ ਕੇ ਵੇਖੋ ਵੀ ਜਿਹਦੇ ਬੱਚੇ ਨੂੰ ਸਵੇਰ ਦੀ ਦਵਾਈ ਨਹੀਂ ਲੱਗੀ। ਇਸ ਮਾਂ ਨੂੰ, ਮਾਂ ਦੇ ਹਾਲਾਤ, ਇੱਕ ਬੱਚਾ, ਸਾਡੇ ਬੱਚੇ ਜਦੋਂ ਮਾੜਾ ਜਿਹਾ ਬਿਮਾਰ ਹੋ ਜਾਂਦੇ, ਅਸੀਂ ਚੱਕ ਕੇ ਭੱਜਦੇ ਹਾਂ ਡਾਕਟਰ ਵੱਲ ਵੀ ਚੰਗੇ ਡਾਕਟਰ ਕੋਲੇ ਲੈ ਕੇ ਜਾਈਏ। ਇਸ ਮਾਂ ਪਿਓ ਦਾ ਹਾਲ ਕੀ ਹੁੰਦਾ ਹੋਏਗਾ ਵੀ ਇਹਨਾਂ ਕੋਲੇ ਦਵਾਈ ਲਵਾਉਣ ਦੇ ਲਈ ਪੈਸਾ ਨਹੀਂ ਹੈਗਾ। ਸਵੇਰ ਦੀ ਬੱਚੇ ਦੇ ਦਵਾਈ ਨਹੀਂ ਲੱਗੀ। ਜੇ ਡਾਕਟਰ ਆਵਾਜ਼ ਮਾਰਦੇ ਆ ਤੇ ਵਿਚਾਰੇ ਲੁਕ ਜਾਂਦੇ ਆ ਕਿ ਵੀ ਉਹ ਆਵਾਜ਼ ਮਾਰ ਕੇ ਦਵਾਈ ਦੀ ਪਰਚੀ ਦੇਣਗੇ, ਜਾਓ ਜਾ ਕੇ ਦਵਾਈ ਲੈ ਕੇ ਆਓ, ਤੇ ਇਹਨਾਂ ਕੋਲੇ ਦਵਾਈ ਲੈਣ ਲਈ ਪੈਸੇ ਨਹੀਂ ਹੈਗੇ। ਤੇ ਮੇਰੀ ਬੇਨਤੀ ਹੈ, ਇਹ ਵੀ ਤੁਹਾਡੀ ਧੀਆਂ ਵਰਗੀ ਧੀ ਹੈ, ਇਹਦੇ ਤੇ ਜ਼ਰੂਰ ਕੁਛ ਨਾ ਕੁਛ ਧੀ ਦੇ ਲਈ ਦਾਨ ਜ਼ਰੂਰ ਕੱਢਿਓ। ਜਸਵੰਧ ਜੋੜਿਆ ਹੋਇਆ ਤੇ ਇਹਨਾਂ ਦੀ ਝੋਲੀ ਪਾ ਕੇ ਇਹਨਾਂ ਦਾ ਬੱਚਾ ਬਚਾ ਦਿਓ। ਹੋਰ ਕੁਛ ਨਹੀਂ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।